ਸਾਡੀ ਨੌਜਵਾਨ ਪੀੜ੍ਹੀ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ। ਰੁਜ਼ਗਾਰ ਮਿਲ ਗਿਆ, ਕੋਈ ਮੁੱਖ ਮੰਤਰੀ ਬਣ ਗਿਆ, ਐਮਐਲਏ ਬਣ ਗਿਆ। ਸਾਡੀ ਨੌਜਵਾਨ ਪੀੜ੍ਹੀ ਲਈ ਰੁਜ਼ਗਾਰ ਕਿੱਥੇ ਆ? ਕਮਿਊਨਿਸਟ ਪਾਰਟੀ ਸੱਦਾ ਦਿੰਦੀ ਆ ਕਿ ਜਿਵੇਂ ਨਰੇਗਾ ਦਾ ਕਾਨੂੰਨ ਬਣਿਆ, ਇੱਕ ਕਾਨੂੰਨ ਸਾਡੇ ਧੀਆਂ ਪੁੱਤਾਂ ਲਈ ਵੀ ਬਣਨਾ ਚਾਹੀਦਾ ਨਾ। ਮਾਂ-ਬਾਪ ਨੇ ਆਪਦੀ ਕਮਾਈ ਚੋਂ ਰੁਪਈਆ ਰੁਪਈਆ ਜੋੜ ਕੇ ਸੋਚਿਆ ਕਿ ਨਹੀਂ, ਧੀ ਨੂੰ ਪੜ੍ਹਾਉਣਾ, ਕੋਈ ਨਹੀਂ, ਆਪ ਔਖੇ ਹੋ ਲਾਂਗੇ, ਇਹਦੀ ਫੀਸ ਭਰਨੀ ਹੈ, ਕੋਈ ਨਹੀਂ, ਕਿਸੇ ਤੋਂ ਉਧਾਰੇ ਫੜ ਲਾਂਗੇ, ਕਿਸੇ ਤੋਂ ਵਿਆਜ ਤੇ ਫੜ ਲਾਂਗੇ, ਚੱਲ ਕੋਈ ਨਹੀਂ, ਬੈਂਕ ਚੋਂ ਲੋਨ ਕਰਾ ਲਾਂਗੇ, ਪਰ ਆ ਜਵਾਕ ਪੜ੍ਹਨਾ ਚਾਹੁੰਦਾ, ਪੜ੍ਹਾਉਣੇ। ਡਿਗਰੀਆਂ ਕਰਾ ਲਈਆਂ, ਕਿਸੇ ਨੇ 12 ਜਮਾਤਾਂ ਪੜ੍ਹਾ ਲਿਆ, ਕਿਸੇ ਨੇ ਆਈਟੀਆਈ ਕਰਾ ਲਈ। ਕੀ ਮਾਂ-ਬਾਪ ਨੇ ਇਸ ਕਰਕੇ ਲੱਖਾਂ ਰੁਪਈਆ ਖਰਚ ਕੀਤਾ, ਹਜ਼ਾਰਾਂ ਰੁਪਈਆ, ਕਿ ਜਦੋਂ ਰੁਜ਼ਗਾਰ ਮੰਗਣ ਜਾਣ ਤੇ ਪੰਜਾਬ ਦਾ ਮੁੱਖ ਮੰਤਰੀ ਪੁਲਿਸ ਨੂੰ ਕਹਵੇ ਕਿ ਆਹ ਜਿਹੜੇ ਰੁਜ਼ਗਾਰ ਮੰਗਦੇ ਆ, ਇਹਨਾਂ ਤੇ ਲਾਠੀ ਚਾਰਜ ਕਰ ਦਿਓ, ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਥਾਣੇ 'ਚ ਬੰਦ ਕਰ ਦਿਓ? ਤੁਹਾਡੇ ਤਾਂ ਨੇੜੇ ਸੰਗਰੂਰ ਆ, ਰੋਜ਼ ਦਾ ਕੰਮ ਆ। ਉਹੀ ਨੌਜਵਾਨ ਆ ਜਿਨ੍ਹਾਂ ਨੂੰ ਭਗਵੰਤ ਮਾਨ ਵੋਟਾਂ ਤੋਂ ਪਹਿਲਾਂ ਕਹਿੰਦਾ ਸੀਗਾ, ਪਾਓ ਡਟ ਕੇ ਵੋਟਾਂ, ਮੇਰਾ ਹਰਾ ਪੈਨ ਚੱਲਿਆ ਕਰੂਗਾ, ਬੇਫਿਕਰ ਹੋ ਜਾਓ। ਅੱਜ ਤੁਹਾਡੇ ਇਸ ਦੁੱਗਾਂ ਦੇ ਵਿੱਚ, ਮੈਂ ਦੂਜਿਆਂ ਪਿੰਡਾਂ ਦੀ ਨਹੀਂ ਉਦਾਹਰਨ ਦਿੰਦਾ, ਕਿ ਕੀ ਤੁਹਾਡੇ ਜਿਹੜੇ ਧੀਆਂ ਪੁੱਤ ਆ, ਰੁਜ਼ਗਾਰ ਉਹਨਾਂ ਨੂੰ ਮਿਲਿਆ? ਜੇ ਨਹੀਂ ਮਿਲਿਆ, ਕਮਿਊਨਿਸਟ ਪਾਰਟੀ ਇਹ ਕਹਿੰਦੀ ਆ ਕਿ ਜਿਵੇਂ ਇੱਕ ਨਰੇਗਾ ਦਾ ਕਾਨੂੰਨ ਬਣਿਆ, ਉਵੇਂ ਇੱਕ ਕਾਨੂੰਨ ਨਵਾਂ ਬਣਨਾ ਚਾਹੀਦਾ, ਜਿਹਨੂੰ ਬਨੇਗਾ ਕਹਿੰਦੇ ਆ। ਬਨੇਗਾ ਦਾ ਮਤਲਬ ਆ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ। ਆ ਜਿਹੜੇ ਕਾਨੂੰਨ ਦਾ ਮੈਂ ਨਾਂ ਲਿਆ, ਜਿਹੜਾ ਭਗਤ ਸਿੰਘ ਦੇ ਨਾਂ ਤੇ ਬਣੇ, ਇਹ ਕਿਹੜੀ ਚੀਜ਼ ਦੀ ਗਰੰਟੀ ਕਰੇ ਕਿ ਸਾਡੇ ਘਰਾਂ 'ਚ ਜਿਹੜਾ 18 ਸਾਲ ਤੋਂ ਵੱਡਾ ਹੋ ਗਿਆ, ਉਹ ਮੁੰਡਾ ਹੈ ਚਾਹੇ ਕੁੜੀ ਆ, ਜਿੰਨਾ ਵੀ ਪੜ੍ਹਿਆ ਲਿਖਿਆ, ਚਾਹੇ ਉਹ ਅਨਪੜ੍ਹ ਆ, ਜੇ ਅਨਪੜ੍ਹ ਤਾਂ ਉਹਨੂੰ 30,000 ਰੁਪਈਆ ਮਹੀਨਾ ਤਨਖਾਹ ਦੀ ਗਰੰਟੀ ਵਾਲਾ ਰੁਜ਼ਗਾਰ ਚਾਹੀਦਾ ਹੈ। ਕਾਨੂੰਨ ਨਹੀਂ, ਗਰੰਟੀ ਹੋਣੀ ਚਾਹੀਦੀ ਆ। ਜੇ ਕਿਸੇ ਦਾ ਧੀ ਪੁੱਤ ਥੋੜ੍ਹਾ ਬਹੁਤਾ ਕਿਸੇ ਨੇ ਪੜ੍ਹਾ ਲਿਖਾ ਲਿਆ, ਉਹਦੇ ਲਈ 35,000 ਰੁਪਈਆ ਗਰੰਟੀ ਚਾਹੀਦੀ ਆ ਤਨਖਾਹ ਦੀ। ਇਹੋ ਜਿਹਾ ਕਾਨੂੰਨ ਚਾਹੀਦਾ ਏ ਬਨੇਗਾ ਦਾ।